ਜੇ ਭਗਤ ਸਿੰਘ ਦੇ ਪੈਸਿਆਂ ਚੋਂ ਵੀ ਕੋਈ ਪੈਸੇ ਖਾ ਗਿਆ, ਉਦੋਂ ਵੱਡਾ ਪਾਪੀ ਕੌਣ ਹੋਊਗਾ ਜੀ ਫਿਰ? ਜੇ ਉਹ ਭਗਤ ਸਿੰਘ ਦੇ ਨਾਂ ਤੇ ਜਾਰੀ ਹੋਏ ਪੈਸਿਆਂ ਚੋਂ ਵੀ ਕੋਈ ਪੈਸੇ ਖਾ ਗਿਆ, ਇਹ ਖਾ ਜਾਂਦੇ। ਐਡੀ ਕੋਈ ਹੈਰਾਨੀ ਵਾਲੀ ਗੱਲ ਨਹੀਂ ਵੀ ਖਾਂਦਾ ਨਹੀਂ ਕੋਈ। ਇਹ ਸ਼ਹੀਦਾਂ ਦੇ ਕੱਫਣਾਂ ਚੋਂ ਪੈਸੇ ਖਾ ਜਾਂਦੇ। ਇਹ ਨਹੀਂ ਛੱਡਦੇ। ਉਹ ਕਹਾਵਤ ਸੀ ਨਾ, ਡੈਣ ਵੀ ਸੱਤ ਘਰ ਛੱਡ ਦਿੰਦੀ ਹੈ, ਇਹ ਤਾਂ ਇੱਕ ਵੀ ਨਹੀਂ ਛੱਡਦੇ। ਇਹ ਆਪਦੇ ਭਰਾ ਦਾ, ਆਪਦੇ ਚਾਚੇ ਦਾ, ਆਪਦੇ ਤਾਏ ਦਾ, ਆਪਦੇ ਮਾਮੇ ਦਾ ਵੀ ਘਰ ਵੀ ਨਹੀਂ ਛੱਡਦੇ। ਸੋ ਇਸ ਕਰਕੇ ਹੁਣ ਆਪਣੀ ਇੱਕੋ ਹੀ ਜ਼ਿੰਮੇਵਾਰੀ ਹੈ। ਇੱਕ ਤਾਂ ਜਿਹੜਾ ਕਲੰਕ ਲੱਗਿਆ ਚਿੱਟੇ ਵਾਲਾ, ਇਹਨੂੰ ਧੋਣਾ ਹੈ। ਸਾਥ ਦੇ ਰਹੇ ਹੋ ਤੁਸੀਂ ਬਹੁਤ ਜ਼ਿਆਦਾ, ਪੰਚਾਇਤਾਂ ਬਹੁਤ ਸਾਥ ਦੇ ਰਹੀਆਂ ਨੇ, ਮਤੇ ਪਾ ਕੇ ਦੇ ਰਹੀਆਂ ਨੇ। ਯੁੱਧ ਨਸ਼ੇ ਵਿਰੁੱਧ ਆਪਾਂ ਛੇੜਿਆ ਹੋਇਆ। ਇੱਕ ਛੋਟੀ ਜਿਹੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ, ਸ਼ਹੀਦਾਂ ਨੂੰ। ਬੜੇ ਬੜੇ ਬੰਦੇ ਫੜੇ ਜਾ ਰਹੇ ਨੇ ਔਰ ਬੜੇ ਬੜੇ ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ ਬੜੇ ਬੜੇ ਬੰਦੇ ਉਹਨਾਂ ਦੀ ਹਮਾਇਤ ਚ ਆ ਰਹੇ ਨੇ। ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ। ਇਹ ਹਮਾਇਤ ਕਰ ਰਹੇ ਨੇ ਹੁਣ ਉਹਨਾਂ ਦੀ। ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ। ਹੁਣ ਇਹਨਾਂ ਕੋਲ ਇਹੀ ਹੈ, ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ? ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ, ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ, ਪਰ ਜਦੋਂ ਅਸੀਂ ਕਰ ਲਿਆ ਫਿਰ ਠੀਕ, ਹੁਣ ਕੋਈ ਬਖਸ਼ਿਆ ਨਹੀਂ ਜਾਊਗਾ, ਫਿਰ ਹੁਣ ਕੋਈ ਬਚੂਗਾ ਨਹੀਂ। ਹੁਣ ਕਾਗਜ਼ ਜਮ੍ਹਾਂ ਤਿਆਰ ਨੇ, ਸਾਰਿਆਂ ਦੇ ਤਿਆਰ ਨੇ, ਕਿਸੇ ਦਾ ਕਿਸੇ 'ਚ ਹੈ, ਕਿਸੇ ਦਾ ਕਿਸੇ 'ਚ ਹੈ। ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ, ਰੰਗਲਾ ਪੰਜਾਬ ਬਣਾ ਲਈਏ, ਹੱਸਦਾ ਖੇਡਦਾ ਪੰਜਾਬ ਬਣਾ ਲਈਏ। ਗੁਰੂਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ। ਇਸ ਤੋਂ ਵੱਡੀਆਂ ਤਾਂ ਉਦਾਹਰਨਾਂ ਹੀ ਹੈ ਨਹੀਂ, ਇਸ ਤੋਂ ਵੱਡੀਆਂ ਦੁਨੀਆ ਦੇ ਵਿੱਚ ਉਦਾਹਰਨਾਂ ਹੈ ਨਹੀਂ ਕੁਰਬਾਨੀਆਂ ਦੀਆਂ। 5 ਸਾਲ ਤੇ 7 ਸਾਲ ਦੇ ਬੱਚਿਆਂ ਦੀ ਕੁਰਬਾਨੀ ਦੀ ਹੈ ਹੀ ਨਹੀਂ ਉਦਾਹਰਨ ਦੁਨੀਆ ਤੇ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਮਿਲਦੀ ਸਾਨੂੰ। ਔਰ ਕਿਸ ਜ਼ਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਕਿ ਜਦੋਂ ਕੰਧ ਗੋਡਿਆਂ ਤੱਕ ਪਹੁੰਚ ਗਈ ਤਾਂ ਸੂਬਾ ਸਰਹੰਦ ਕਹਿੰਦਾ, ਇੱਟ ਨਹੀਂ ਛਿੱਲਣੀ, ਰਦਾ ਸਿੱਧਾ ਕਰਨਾ ਹੈ, ਇੱਟ ਨਹੀਂ ਛਿੱਲਣੀ, ਗੋਡੇ ਛਿੱਲੋ ਚਾਰੇ। ਵਾਹਿਗੁਰੂ ਦਾ ਜਾਪ ਕਰੀ ਗਏ, ਗੁਰੂ ਸਾਹਿਬ ਦੇ ਫਰਜ਼ੰਦ ਸੀ, ਕਹਿੰਦੇ ਇਹ ਖੂਨ ਸਰਬੰਸਦਾਨੀ ਦਾ ਖੂਨ ਹੈ, ਇਹ ਕਰ ਲਓ ਜਿੰਨੇ ਜ਼ੁਲਮ ਕਰਨੇ ਨੇ ਕਰ ਲਓ। ਇਹੋ ਜਿਹੀਆਂ ਉਦਾਹਰਨਾਂ ਕਿਤੇ ਦੁਨੀਆ 'ਚ ਮਿਲ ਜਾਣਗੀਆਂ ਜੀ? ਪੜ੍ਹ ਲਓ ਦੁਨੀਆ ਦੀ ਹਿਸਟਰੀ ਪੜ੍ਹ ਲਓ, ਵੱਡੇ ਹਿਸਟੋਰੀਅਨ ਜਿਹੜੇ ਨੇ ਉਹਨਾਂ ਨੂੰ ਬੁਲਾ ਲੈਂਦੇ ਆ, ਦੇ ਦੇਣਗੇ ਐਗਜ਼ਾਮਪਲ ਕੋਈ ਇਦਾਂ ਦੀ ਇੱਕ ਇੱਕ, ਸਾਡੇ ਕੋਲ ਹਜ਼ਾਰਾਂ ਨੇ। ਸੋ ਵੀਰੋ, ਯਾਦ ਕਰੋ ਉਹਨਾਂ ਨੂੰ, ਯਾਦ ਰੱਖਿਆ ਕਰੋ, ਭੁੱਲਿਆ ਨਾ ਕਰੋ। ਕੱਲਾ 23 ਮਾਰਚ ਜਾਂ 28 ਸਤੰਬਰ ਨਹੀਂ, ਹਮੇਸ਼ਾ ਹੀ ਦਿਲਾਂ 'ਚ ਵਸਦੇ ਰਹਿਣੇ ਚਾਹੀਦੇ ਆ। ਔਰ ਉਹਨਾਂ ਦੀ ਯਾਦ 'ਚ ਕੋਈ ਮੰਗ ਪੱਤਰ ਜਾਂ ਉਹ ਤਾਂ ਮੈਂ ਮੰਨਦਾ ਹੀ ਨਹੀਂ। ਸ਼ਹੀਦ ਆਜ਼ਮ ਦੀ ਯਾਦ 'ਚ ਕੋਈ ਚੀਜ਼ ਬਣਾਉਣ ਵਾਸਤੇ ਮੰਗ ਪੱਤਰ ਦੇਣਾ ਪਊਗਾ ਜੀ? ਜਿਨ੍ਹਾਂ ਨੇ ਮੁਲਕ ਲੈ ਕੇ ਦਿੱਤਾ ਉਹ ਮੰਗ ਪੱਤਰ ਦੇਣਗੇ? ਹੱਕ ਪੱਤਰ ਉਹਨਾਂ ਦਾ, ਹੱਕ ਪੱਤਰ। ਮੈਂ ਕਦੇ ਮਨਾ ਨਹੀਂ ਕਰਦਾ ਜੀ। ਜਿੱਥੇ ਵੀ ਸ਼ਹੀਦ ਆਜ਼ਮ ਦਾ ਕੋਈ ਕਿਸੇ ਨੇ ਕੋਈ ਯਾਦਗਾਰ ਬਣਾਉਣੀ ਹੈ ਜਾਂ ਕੁਝ ਬਣਾਉਣਾ, ਮੈਂ ਸਾਈਨ ਕਰ ਦਿੰਦਾ ਜੀ, ਲੈ ਜਾਓ, ਬਣਾ ਦਿਓ, ਪਰ ਸੱਚੇ ਦਿਲੋਂ ਬਣਾ ਦਿਓ। ਮੋਹਾਲੀ ਵਾਲੇ ਏਅਰਪੋਰਟ ਤੇ 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਲੱਗਿਆ ਹੋਇਆ, ਦੇਖਿਆ ਹੋਣਾ ਕਿਸੇ ਨੇ, ਬਹੁਤਿਆਂ ਨੇ, ਜੋ ਜਾਂਦੇ ਹੋ ਆਪਾਂ ਏਅਰਪੋਰਟ ਨੂੰ ਜਾਂਦੇ ਹਾਂ। ਇਹੀ ਮੈਨੂੰ ਤਾਂ ਆਪਣਾ ਐਂ ਲੱਗੀ ਜਾਂਦਾ ਰਹਿੰਦਾ ਕਿ ਜਿਹੜਾ ਭਗਤ ਸਿੰਘ ਨੇ ਸਾਡੇ ਸਿਰ ਕਰਜ਼ਾ ਚਾੜਿਆ ਹੋਇਆ ਹੈ, ਉਤਾਰ ਤਾਂ ਨਹੀਂ ਸਕਦੇ, ਪਰ ਥੋੜਾ ਬਹੁਤ ਯੋਗਦਾਨ ਪਾ ਸਕਦੇ ਹਾਂ ਕਿ ਭਾਈ ਅਸੀਂ ਆਹ ਕਰ ਸਕਦੇ ਹਾਂ ਜੀ, ਆਹ ਕਰ ਸਕਦੇ ਸੀ, ਸਾਡੇ ਕੋਲ ਕਲਮ ਸੀ, ਅਸੀਂ ਆਹ ਕਰ ਸਕਦੇ ਸੀ। ਕੋਈ ਅਗਲੀਆਂ ਪੀੜ੍ਹੀਆਂ ਲਾਂਭਾ ਤਾਂ ਨਹੀਂ ਦੇਣਗੀਆਂ ਨਾ ਵੀ ਜਦੋਂ ਤੁਸੀਂ ਸੀਗੇ ਤੁਸੀਂ ਕੀ ਕੀਤਾ ਫਿਰ? ਉਹਨਾਂ ਨੂੰ ਭੁੱਲ ਜਾਓ, ਉਹ ਤਾਂ ਭੁੱਲ ਜਾਓ, ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ ਜਨਾਬ। ਪਹਿਲੀ ਹੋਈ ਵਿਧਾਨ ਸਭਾ 'ਚ ਮੈਂ ਪੁੱਛ ਲਿਆ ਸੀ, ਪਹਿਲੀ ਹੋਈ ਵਿਧਾਨ ਸਭਾ 'ਚ ਰਾਜਾ ਵੜਿੰਗ ਨੂੰ ਕਿ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਹੈ? ਕਹਿੰਦਾ ਮੈਨੂੰ ਪਤਾ ਨਹੀਂ। ਯਾਰ ਕੀ ਪੜ੍ਹੀ ਗਏ ਹੋ ਫਿਰ? ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ ਤੇ ਉਹਨਾਂ ਨੂੰ ਭਗਤ ਸਿੰਘ ਦਾ ਜਨਮ ਦਿਨ ਨਹੀਂ ਪਤਾ। ਇਹਨਾਂ ਤੋਂ ਕੀ ਉਮੀਦ ਕਰ ਲਓਗੇ ਤੁਸੀਂ? ਇਹਨਾਂ ਨੂੰ ਤਾਂ ਆਪਦਿਆਂ ਦੇ ਪਤਾ ਹੈ, ਮੇਰਾ ਦਾਦਾ, ਮੇਰਾ ਚਾਚਾ, ਮੇਰਾ ਸਾਲਾ, ਮੇਰਾ ਭਤੀਜਾ, ਮੇਰਾ ਜੀਜਾ, ਬਸ ਆਹੀ ਚੀਜ਼ ਚੱਲੀ ਜਾਂਦੀ ਹੈ, ਹੋਰ ਕੋਈ ਨਹੀਂ ਹੈਗਾ ਇੱਥੇ।
ਔਰ ਊਧਮ ਸਿੰਘ ਦੀ ਬਰਸੀ 31 ਜੁਲਾਈ ਨੂੰ ਆਊਗੀ। ਆ ਹੁਣ ਊਧਮ ਸਿੰਘ ਦੀ ਬਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ। ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ। ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਵੱਧ ਬੰਦਾ ਮਾਰ ਕੇ 2000 ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ, ਪਾਣੀ ਉਹ ਖੂਹ ਭਰ ਗਿਆ ਉਹਦੇ ਨਾਲ, ਲਾਸ਼ਾਂ ਨਾਲ ਤੇ ਖੂਨ ਨਾਲ, ਤੇ ਰੋਟੀ ਉਹਨਾਂ ਦੇ ਘਰੇ ਖਾ ਰਹੇ ਸੀ, ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਦੇ ਆ। ਊਧਮ ਸਿੰਘ ਨੂੰ ਵੀ ਮੱਥਾ ਟੇਕ ਜਾਂਦੇ ਆ, ਉਹਨੂੰ ਵੀ ਰੋਟੀਆਂ ਖਵਾਈ ਗਏ। ਇਹ ਕਿੱਧਰ ਨੇ ਭਾਈ? ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਕਿਸੇ ਪਾਸੇ ਤਾਂ ਖੜ ਜਾਓ। ਦੋਜੀਆਂ ਵਾਲੇ ਮੋਟਰਸਾਈਕਲ ਵਾਂਗੂ ਜਿੱਧਰ ਮਰਜ਼ੀ ਟੇਢੇ ਕਰ ਦੋ, ਉਧਰ ਹੀ ਖੜ ਜਾਂਦੇ ਹੋ। ਉਹ ਦੂਜੇ ਕੱਲ ਪਰਸੋਂ ਹਮਾਇਤ ਕਰ ਰਹੇ ਸੀ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਹੈ, ਕੈਪਟਨ ਅਮਰਿੰਦਰ। ਅੱਛਾ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਮਜੀਠੀਏ ਨੂੰ ਜੇਲ੍ਹ 'ਚ ਕਰਕੇ। ਉਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ। ਅਧਿਕਾਰ ਤਾਂ ਉਹਨਾਂ ਦਾ ਹੀ ਹੈ, ਬਸ ਅਸੀਂ ਤਾਂ ਪਸ਼ੂ ਆ, ਆਪਾਂ ਤਾਂ ਭੇਡਾਂ ਬੱਕਰੀਆਂ, ਆਪਾਂ ਤਾਂ ਆਪਣੇ ਅਧਿਕਾਰ ਅਧਕੂਰ ਨਹੀਂ ਹੈਗੇ। ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ। ਉਹਨਾਂ ਦੀ ਹਿਸਟਰੀ ਸੁਣ ਲਓ। ਮੈਨੂੰ ਪੱਤਰਕਾਰਾਂ ਨੇ ਕਿਤੇ ਕੋਈ ਟੀਵੀ ਚੱਲ ਰਹੀ ਸੀ ਡਿਬੇਟ, ਲਾਈਵ ਸੀ, ਉਹ ਕਹਿੰਦੇ ਸਾਡਾ ਰੈਪਿਡ ਫਾਇਰ ਰਾਉਂਡ ਹੈ। ਮੈਂ ਕਿਹਾ ਅੱਛਾ ਜੀ। ਕਹਿੰਦੇ ਹੁਣੇ ਤੈਨੂੰ ਨਾਮ ਲਵਾਂਗੇ ਕਿਸੇ ਬੰਦੇ ਦਾ, ਉਹਦੇ ਬਾਰੇ ਤੂੰ ਦੱਸਣਾ, ਕੁਝ ਵੀ ਬੋਲਣਾ। ਮੈਂ ਦੱਸੋ ਜੀ। ਕਹਿੰਦੇ ਵੀ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ, ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਵਿੱਚ ਦੀ Akali ਦਲ ਦਾ ਰਾਜ ਆ ਗਿਆ ਤਾਂ Akali ਦਲ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਜੀ, ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਮੈਂ ਕਦੇ ਦੇਖੇ ਨਹੀਂ ਜੀ।